ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੇ ਪਰਉਪਕਾਰ ਸਤਿਗੁਰੂ ਜੀਆਂ ਤੋਂ ਵਾਰਨੇ ਬਲਿਹਾਰਣੇ ਜਾਈਏ, ਜਿਨ੍ਹਾਂ ਨੇ ਖਾਲਸਾ ਜੀ ਸੁਮੱਤ ਬਖਸ਼ੀ ਹੈ, ਆਪਣੇ ਖਾਲਸੇ ਨੂੰ ਬਲ ਬਖਸ਼ਿਆ ਹੈ, ਬਾਣੀ ਬਖਸ਼ੀ ਹੈ, ਪਰਉਪਕਾਰ ਕਰਨ ਵਾਲੇ ਸ਼ੁਭ ਗੁਣ ਬਖਸ਼ੇ ਹਨ। ਮਹਾਰਾਜ ਜੀਆਂ ਨੇ ਆਪਣੇ ਖਾਲਸੇ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ ਹੈ ਤੇ ਖਾਲਸਾ ਜੀ ਅਸੀਂ ਸਾਰੇ ਹੀ ਮਹਾਰਾਜ ਦੇ ਬੱਚੇ ਹਾਂ, ਮਹਾਰਾਜ ਦਾ ਖਾਲਸੇ ਹਾਂ। ਕਈਆਂ ਨੇ ਬਚਨ ਕਮਾਇਆ ਹੈ, ਜਿਨ੍ਹਾਂ ਨੇ ਕਮਾਇਆ ਹੈ ਖਾਲਸਾ ਜੀ ਉਹ ਅੰਮ੍ਰਿਤਧਾਰੀ ਹੋ ਗਏ, ਗੁਰੂ ਕੇ ਸਿੱਖ ਗੁਰਮੁਖ ਪਿਆਰੇ ਬਣ ਗਏ। ਕਈਆਂ ਨੇ ਨਹੀਂ ਕਮਾਇਆ ਤੇ ਉਹ ਖਾਲਸਾ ਜੀ ਅਜੇ ਸੰਸਾਰਕ ਜਿਹੜੀ ਯਾਤਰਾ ਹੈ ਉਹਦੇ ਵਿੱਚ ਹੀ ਤੁਰੇ ਫਿਰਦੇ, ਕਿਉਂਕਿ ਇਹ ਜਿਹੜਾ ਸੰਸਾਰ ਹੈ ਇਹ ਮਿੱਠਾ ਮੋਹ ਹੈ ਤੇ ਜਿਹਨੂੰ ਇਹ ਮਿੱਠਾ ਮੋਹ ਲੱਗ ਜਾਂਦਾ ਹੈ ਖਾਲਸਾ ਜੀ, ਉਹ ਫਿਰ ਗਲੋਂ ਲੱਥਦਾ ਨਹੀਂ ਛੇਤੀ। ਜਿਵੇਂ ਲੋਕ ਕਹਿ ਦਿੰਦੇ ਆ ਕਿ ਪਰਦੇਸ ਜਿਹੜਾ ਉਹ ਮਿੱਠੀ ਜੇਲ੍ਹ ਹੈ, ਉੱਥੇ ਬਚਦਾ ਕੁਛ ਨਹੀਂ, ਪਰ ਖਾਲਸਾ ਜੀ ਹਰ ਮਹੀਨੇ ਆਈ ਜਾਂਦਾ, ਉਹਦੇ ਨਾਲ ਹੀ ਮਨ ਪਰਚ ਜਾਂਦਾ ਉੱਥੇ ਲੱਗਾ ਹੋਇਆ। ਤੇ ਜੇ ਉਹਦਾ ਕੱਢੀਏ ਕੋਈ ਨਿਰਣਾ ਕਰੀਏ ਤੇ ਉਹਦੇ ਵਿੱਚੋਂ ਲੱਭਦਾ ਕੁਛ ਨਹੀਂ। ਵੇਖੋ, ਦਾਸ ਕਿਸੇ ਦੀ ਨਿੰਦਿਆ ਨਹੀਂ ਕਰਦਾ। ਕਈ ਲੋਕ ਕਹਿੰਦੇ ਆ ਵੀ ਅਸੀਂ ਬਾਹਰ ਰਹਿੰਦੇ ਹਾਂ ਤੇ ਸਾਡੀ ਇਹ ਨਿੰਦਿਆ ਕਰਦੇ ਨੇ ਪੰਜਾਬ ਬੈਠੇ, ਪਰ ਇਹ ਸੱਚ ਹੈ ਖਾਲਸਾ ਜੀ, ਬਾਹਰ ਜਾਣ ਕਰਕੇ ਬਹੁਤ ਜਿਹੜਾ ਘਾਟਾ ਹੈ ਉਹ ਆਪਾਂ ਨੂੰ ਪਿਆ ਹੈ, ਖਾਸ ਕਰਕੇ ਖਾਲਸੇ ਪੰਥ ਨੂੰ। ਕਈ ਗੁਰੂ ਕੇ ਪਿਆਰੇ ਹਨ ਜਿਹੜੇ, ਉਹਨਾਂ ਦੀ ਤਾਂ ਚਲੋ ਮਹਾਰਾਜ ਦੀ ਕਿਰਪਾ ਹੈ, ਨਹੀਂ ਤੇ ਖਾਲਸਾ ਜੀ ਬਾਹਰ ਜਾਣ ਕਰਕੇ ਸਾਡੇ ਬੱਚੇ ਜਿਹੜੇ ਆ, ਜਿਹੜੇ ਪਹਿਲਾਂ ਕਦੇ ਆਗਿਆਕਾਰੀ ਹੁੰਦੇ ਸੀਗੇ, ਉਹ ਹੁਣ ਹਟ ਗਏ। ਬੱਚੇ ਸੁਣਦੇ ਨਹੀਂ ਮਾਂ ਪਿਓ ਦੀ। ਕਈ ਮਾਂ ਪਿਓ ਇਹੋ ਜਿਹੇ ਨੇ, ਦਾਸ ਕੋਲ ਤੇ ਬਹੁਤ ਸਾਰੇ ਚੰਡੀ ਦੇ ਜਾਪ ਹੀ ਇਹ ਨੇ ਖਾਲਸਾ ਜੀ, ਕਿ ਮਾਵਾਂ ਜਾਪ ਕਰਾਉਂਦੀਆਂ ਨੇ ਕਿ ਮਹਾਰਾਜ ਕਿਰਪਾ ਕਰਨ ਸਾਡੇ ਬੱਚੇ ਨੂੰ ਸੁਮੱਤ ਆ ਜਾਵੇ। ਦਾਰੂ ਇੰਨੀ ਜ਼ਿਆਦਾ ਪੀਂਦੇ ਹਨ, ਫਿਰ ਖਾਲਸਾ ਜੀ ਜਿਹੜਾ ਜੂਆ ਹੈ ਉਹ ਖੇਡਣਾ, ਕਈ ਪ੍ਰਕਾਰ ਦੀਆਂ ਜਿਹੜੀਆਂ ਇਹ ਉਧਰ, ਕਿਉਂਕਿ ਉਹ ਧਰਤੀ ਦਾ ਪ੍ਰਭਾਵ ਨਹੀਂ ਹੈ ਉਹੋ ਜਿਹਾ, ਕਿਸੇ ਦਾ ਕਸੂਰ ਨਹੀਂ ਆ, ਉਹ ਧਰਤੀ ਦਾ ਪ੍ਰਭਾਵ ਨਹੀਂ ਹੈ, ਉਹ ਪ੍ਰਭਾਵ ਹੀ ਉਵੇਂ ਦਾ, ਲੋਕ ਉਵੇਂ ਦੇ ਨੇ, ਆਪਾਂ ਉਹਨਾਂ ਨੂੰ ਕਾਪੀ ਕਰ ਲਿਆ ਤੇ ਦੁੱਖ ਫਿਰ ਆਪਣੀ ਜਿਹੜੇ ਘਰੇ ਆ ਗਏ, ਝੋਲੀ ਵਿੱਚ ਪੈ ਗਏ ਆ। ਪਰ ਮਹਾਰਾਜ ਕਹਿੰਦੇ ਫਿਰ ਵੀ ਜੇ ਕੋਈ ਬਾਹਰ ਵਿਦੇਸ਼ 'ਚ ਨੇ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਹਰ ਸਾਲ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਈਏ, ਆਪਣੇ ਬੱਚਿਆਂ ਨੂੰ ਗੁਰਸਿੱਖੀ ਜੀਵਨ ਬਾਰੇ ਦੱਸੀਏ। ਪਰ ਖਾਲਸਾ ਜੀ ਕਈ ਤੇ ਬਜ਼ੁਰਗ ਧਾਰਨੀ ਨਹੀਂ ਤੇ ਉਹਨਾਂ ਨੇ ਕੀ ਕਰਨਾ।
ਤੇ ਇਸ ਕਰਕੇ ਇਹ ਸਾਰੇ ਪਾਸੇ ਹੀ ਉਹ ਸਮਾਂ ਜਿਹੜੇ ਬਾਹਰ ਦੇ ਲੋਕ ਉਹਨਾਂ ਵੱਲ ਵੇਖ ਵੇਖ ਕੇ ਇੱਥੋਂ ਦੇ ਲੋਕ ਵੀ ਉਹੋ ਜਿਹਾ ਕੰਮ ਫੜ ਲਿਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਜਿਹੜੇ ਮਨਮੁਖ ਬਣ ਗਏ, ਆਪਣੇ ਮਨ ਪਿੱਛੇ ਲਾ ਕੇ ਗੁਰੂ ਦੀ ਗੱਲ ਸੁਣਨੀ ਛੱਡ ਦਿੱਤੀ। ਤੇ ਇਸ ਕਰਕੇ ਖਾਲਸਾ ਜੀ ਜਿਹੜਾ ਨਿਮਾਣਾ ਨਿਤਾਣਾ ਹੋ ਕੇ ਸਤਿਗੁਰਾਂ ਦੇ ਦਰਸ਼ਨ ਕਰਦਾ, ਫਿਰ ਬਾਹਰ ਜਿਹੜੇ ਲੋਕ ਨੇ ਖਾਲਸਾ ਜੀ ਮਹਾਰਾਜ ਦੇ ਦਰਸ਼ਨ ਰੋਜ਼ ਨਹੀਂ ਹੁੰਦੇ। ਕੰਮ ਕਾਜ ਕਰਾਂਗੇ ਤੇ ਉੱਥੇ ਰੋਟੀ ਮਿਲਦੀ ਹੈ, ਖਰਚੇ ਜ਼ਿਆਦਾ ਨੇ। ਇਸੇ ਪ੍ਰਕਾਰ ਜਿਹੜੇ ਇੱਥੇ ਨੇ ਉਹ ਵੀ ਖਾਲਸਾ ਜੀ ਕਿਹੜਾ ਜਾਂਦੇ, ਤੇ ਜਿਹੜੇ ਜਾਂਦੇ ਆ ਉਹ ਉੱਥੇ ਨੁਕਸ ਕੱਢਦੇ ਆ। ਪਰ ਜਿਹੜਾ ਗੁਰਸਿੱਖ ਪਿਆਰਾ ਮਹਾਰਾਜ ਦੇ ਬਚਨ ਹਨ, ਜਦੋਂ ਆਪਾਂ ਨਿਤਾ ਪ੍ਰਤ ਸਤਿਗੁਰਾਂ ਦੇ ਦਰਸ਼ਨ ਕਰਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਅੰਦਰ, ਸਤਿਗੁਰਾਂ ਦੀ ਸ਼ਰਨ ਅੰਦਰ ਜਦੋਂ ਰੋਜ਼ ਜਾਵਾਂਗੇ ਨਾ, ਤੇ ਖਾਲਸਾ ਜੀ ਬੜੀ ਵੱਡੀ ਕਿਰਪਾ ਵਰਤਦੀ ਹੈ। ਉਸ ਮਨੁੱਖ ਦੇ ਜਿਹੜੇ ਪੁੱਠੇ ਹੋਏ ਲੇਖ ਆ ਉਹ ਸਿੱਧੇ ਹੋਣੇ ਸ਼ੁਰੂ ਹੋ ਜਾਂਦੇ ਆ। ਸਤਿਗੁਰਾਂ ਦੀ ਖੁਸ਼ੀ ਉਹਦੇ ਉੱਤੇ ਆਉਣ ਲੱਗ ਪੈਂਦੀ ਆ। ਜਿਹੜੇ ਕਸ਼ਟ ਉਹਦੇ ਸਰੀਰ 'ਤੇ ਆਉਣੇ ਹੁੰਦੇ ਆ ਉਹ ਥੋੜ੍ਹੇ ਥੋੜ੍ਹੇ ਕਰਕੇ ਉਹਦੇ ਸਰੀਰ 'ਤੇ ਆਉਣ ਲੱਗ ਪੈਂਦੇ, ਭਾਵ ਵੱਡਾ ਕੋਈ ਕਸ਼ਟ ਉਹਦੇ 'ਤੇ ਨਹੀਂ ਆਉਂਦਾ ਜਿਹੜਾ ਨਿਤਾ ਪ੍ਰਤ ਸਤਿਗੁਰਾਂ ਦੇ ਦਰਸ਼ਨ ਕਰਦਾ। ਮਹਾਰਾਜ ਦੇ ਦਰਸ਼ਨ ਕਰਨ ਦੇ ਨਾਲ ਹੀ ਖਾਲਸਾ ਜੀ ਤਨ ਤੇ ਮਨ ਨਿਹਾਲ ਹੋ ਜਾਂਦਾ। ਤੇ ਮਹਾਰਾਜ ਦੇ ਬਚਨ ਵੀ ਹਨ। ਫਿਰ ਆਪਾਂ ਜੇ ਗੁਰੂ ਕੀ ਸ਼ਰਨ ਰੋਜ਼ ਜਾਵਾਂਗੇ, ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ, ਫਿਰ ਖਾਲਸਾ ਜੀ ਉਹ ਸਿੱਖਣਗੇ। ਬੱਚੇ ਤੇ ਮਾਂ ਪਿਓ ਦੀ ਕਾਪੀ ਕਰਦੇ ਨੇ, ਜਿਵੇਂ ਦਾ ਮਾਂ ਪਿਓ ਹੈ ਤਿਵੇਂ ਦਾ ਹੀ ਖਾਲਸਾ ਜੀ ਉਹ ਫਿਰ ਬੱਚਾ ਬਣਿਆ ਕਰਦਾ। ਤੇ ਜਿਹੜੇ ਗੁਣ ਮਾਂ ਪਿਓ ਦੇ ਅੰਦਰ ਹਨ ਉਹੀ ਫਿਰ ਬੱਚੇ ਵਿੱਚ ਪ੍ਰਵੇਸ਼ ਕਰਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਤਿਨਾਂ ਦੀ ਸ਼ਰਨ ਵਿੱਚ ਜੇ ਆਪਾਂ ਜਾਵਾਂਗੇ ਤੇ ਸੁੱਖ ਖਾਲਸਾ ਜੀ ਸਾਨੂੰ ਮਿਲਣਗੇ। ਤੇ ਮਹਾਰਾਜ ਦੀ ਸ਼ਰਨ ਜਾਇਆ ਕਰੀਏ, ਸਤਿਗੁਰਾਂ ਨੂੰ ਧਿਆਇਆ ਕਰੀਏ, ਕਿਉਂਕਿ ਹੁਣ ਅੱਗੇ ਆਉਣ ਵਾਲਾ ਸਮਾਂ ਹੈ ਖਾਲਸਾ ਜੀ, ਉਹ ਫਿਰ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜਨੀ। ਬੱਚੇ ਸਾਡੇ ਤੋਂ ਮੁਨਕਰ ਹੋ ਗਏ ਨੇ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਬੜੀਆਂ ਜੁਗਤੀਆਂ ਕਰ ਕਰਕੇ ਪਾਲੇ ਆ, ਬਹੁਤ ਕੁਝ ਦੱਸਿਆ, ਪਰ ਖਾਲਸਾ ਜੀ ਰੱਬ ਦਾ ਨਾਂ ਨਹੀਂ ਦੱਸਿਆ। ਇੱਕ ਆਪਣੀ ਦਾਸ ਹੱਡ ਬੀਤੀ ਸੁਣਾਉਂਦਾ। ਅਸੀਂ ਉਸ ਟਾਈਮ ਪੜ੍ਹਦੇ ਹੁੰਦੇ ਸਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਇੱਦਾਂ ਹੀ, ਚਲੋ ਦਾਸ ਦੀ ਬਿਰਤੀ ਸ਼ੁਰੂ ਤੋਂ ਹੀ, ਚਲੋ ਮਹਾਰਾਜ ਸੱਚੇ ਪਾਤਸ਼ਾਹ ਜਿੰਨੇ ਜੋਗਾ ਮਹਾਰਾਜ ਕਰਾਉਂਦੇ ਸੀ ਕਰਦੇ ਸਾਂ। ਧੰਨ ਗੁਰੂ ਰਾਮਦਾਸ ਮਹਾਰਾਜ 'ਤੇ ਸ਼ਰਧਾ ਸੀ, ਦਰਬਾਰ ਸਾਹਿਬ ਜਾਣਾ, ਸੇਵਾ ਮਹਾਰਾਜ ਨੇ ਲੈਣੀ। ਤੇ ਇੱਕ ਵਾਰ ਨਾ ਸਾਡਾ ਇੱਕ ਨਵਾਂ ਸੀ ਮਿੱਤਰ, ਤੇ ਅਸੀਂ ਉਹਨੂੰ ਆਖਿਆ ਵੀ ਅਸੀਂ ਸ਼ਨੀਵਾਰ ਗੁਰੂ ਰਾਮਦਾਸ ਮਹਾਰਾਜ ਦੇ ਘਰ ਸੇਵਾ ਕਰਨ ਜਾਂਦੇ ਹਾਂ, ਤੂੰ ਵੀ ਜਾਣਾ। ਤੇ ਉਹ ਸਾਨੂੰ ਕਹਿੰਦਾ ਕਿ ਤੁਸੀਂ ਨਾ ਸ਼ਾਮ ਨੂੰ ਮੈਨੂੰ ਲੈ ਜਿਓ। ਅਸੀਂ ਉਹਨਾਂ ਦੇ ਘਰ ਗਏ। ਜਦੋਂ ਘਰੇ ਪਹੁੰਚੇ ਤੇ ਉਹਨਾਂ ਦਾ ਬਾਪੂ ਕਹਿੰਦਾ ਵੀ ਕਿੱਥੇ ਚੱਲੇ ਜੇ? ਤਾਂ ਅਸੀਂ ਆਖਿਆ ਵੀ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਚੱਲੇ। ਕਹਿੰਦੇ ਇਹ ਤਾਂ ਵਿਹਲਿਆਂ ਦਾ ਕੰਮ ਆ, ਵਿਹਲੜਾਂ ਦਾ, ਤੁਸੀਂ ਵਿਹਲੇ ਜੇ?
ਪੜ੍ਹਾਈ ਕਰੋ, ਕੋਈ ਪੜ੍ਹ ਕੇ ਕੋਈ ਚੰਗਾ ਕੰਮ ਕਰੋ, ਇਹ ਕਿਹੜੇ ਕੰਮੀਂ ਲੱਗੇ। ਤੇ ਚਲੋ ਖਾਲਸਾ ਜੀ, ਅਸੀਂ ਉਹਨੂੰ ਕੀ ਕਹਿਣਾ ਬਜ਼ੁਰਗ ਨੂੰ, ਪਰ ਉੱਥੋਂ ਬਿਰਤੀ ਪਤਾ ਲੱਗ ਗਈ ਤੇ ਅਸੀਂ ਫਿਰ ਉਹਨੂੰ ਨਾਲ ਲੈ ਕੇ ਨਹੀਂ ਸੀ ਗਏ। ਅਸੀਂ ਆਖਿਆ ਛੱਡੋ, ਜਿਹਦੇ ਘਰ ਵਿੱਚ ਹੀ ਇਹ ਸਿੱਖਿਆ ਹੈ ਕਿ ਕੀ ਲੈਣਾ, ਗੁਰੂ ਘਰ ਜਾਣਾ ਤੇ ਵਿਹਲਿਆਂ ਦਾ ਕੰਮ ਹੈ, ਉਹ ਬੰਦੇ ਸੁੱਖ ਕਿੱਥੋਂ ਭਾਲਦੇ ਆ। ਤੇ ਐਵੇਂ ਖਾਲਸਾ ਜੀ ਗੁਰੂ ਕੀ ਸ਼ਰਨ ਜਾਣ ਤੋਂ ਆਪਣੇ ਬੱਚੇ ਨੂੰ ਨਾ ਰੋਕੋ ਟੋਕੋ, ਸਗੋਂ ਉਹਦੇ ਨਾਲ ਜਾਓ। ਜਿਹੜਾ ਗੁਰੂ ਕੀ ਸ਼ਰਨ ਜਾਂਦਾ ਉਹਨੂੰ ਸ਼ੁਭ ਗੁਣ ਮਿਲਣਗੇ, ਤੇ ਜਿਹਨੂੰ ਸ਼ੁਭ ਗੁਣ ਮਿਲ ਗਏ ਉਹ ਤੁਹਾਡੇ ਐਂਡਲੇ ਸਮੇਂ ਵਿੱਚ, ਐਂਡਲੀ ਜਿਹੜੀ ਯਾਤਰਾ ਹੈ, ਬੁਢੇਪਾ ਹੈ, ਉਹਦੇ ਵਿੱਚ ਤੁਹਾਡੀ ਬਾਂਹ ਤੁਹਾਡੇ ਬੱਚੇ ਫੜ ਲੈਣਗੇ। ਨਹੀਂ ਤੇ ਖਾਲਸਾ ਜੀ ਬੜੇ ਔਖੇ ਸਮੇਂ ਆਉਣੇ ਆ। ਪਾਣੀ ਕਿਸੇ ਨੇ ਨਹੀਂ ਪੁੱਛਣਾ, ਆਉਣੇ ਕੀ ਆ, ਸਮੇਂ ਆ ਚੁੱਕੇ ਨੇ। ਮਾਈਆਂ ਬਜ਼ੁਰਗ ਰੁਲਦੇ ਫਿਰਦੇ ਆ ਸੜਕਾਂ ਤੇ, ਬੱਚੇ ਛੱਡ ਗਏ ਨੇ, ਨਸ਼ਾ ਕਰਦੇ ਆ, ਕੁਝ ਨਸ਼ਿਆਂ ਕਰਕੇ ਮਾਂ ਪਿਓ ਨੂੰ ਛੱਡ ਗਏ ਆ, ਕੋਈ ਖਾਲਸਾ ਜੀ ਆਪਣਾ ਘਰ ਵਾਲੀ ਪਿੱਛੇ ਲੱਗ ਕੇ ਛੱਡ ਗਏ। ਸੋ ਐਵੇਂ ਮਾਂ ਪਿਓ ਤੋਂ ਪਾਸਾ ਲੋਕ ਵੱਟ ਰਹੇ ਆ, ਇਹ ਕਲਯੁੱਗ ਦਾ ਪ੍ਰਭਾਵ ਹੈ। ਜਿਵੇਂ ਆਪਾਂ ਰਾਸ਼ਨ ਦੀ ਜਿਹੜੀ ਸੇਵਾ ਕਰਦੇ ਆ, ਕਈ ਉਹਦੇ ਵਿੱਚ ਇਹੋ ਜਿਹੀਆਂ ਮਾਈਆਂ ਨੇ ਖਾਲਸਾ ਜੀ, ਉਹਨਾਂ ਦੇ ਚਾਰ ਚਾਰ ਪੁੱਤ ਆ, ਤੇ ਪਰ ਮਾਈਆਂ ਕਹਿੰਦੀਆਂ ਮੈਨੂੰ ਇੱਕ ਪਾਸਿਓਂ ਵੀ ਰੋਟੀ ਦੀ ਬੁਰਕੀ ਨਸੀਬ ਨਹੀਂ ਹੁੰਦੀ, ਤੇ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਕੋਈ 500 ਹਜ਼ਾਰ ਰੁਪਈਆ ਲੈਂਦੀ ਆ ਤੇ ਉਹਦੇ ਨਾਲ ਮੇਰਾ ਮਾੜਾ ਮੋਟਾ ਚੱਲਦਾ, ਤੇ ਇਸ ਕਰਕੇ ਅਸੀਂ ਕਈ ਬੀਬੀਆਂ ਨੂੰ ਰਾਸ਼ਨ ਦਿੰਦੇ ਹਾਂ। ਸੁਣ ਕੇ ਖਾਲਸਾ ਜੀ ਦੁੱਖ ਲੱਗਦਾ ਕਿ ਸਾਡੇ ਵੀ ਬੱਚੇ ਨੇ, ਤੇ ਜਦੋਂ ਅਸੀਂ ਇਹ ਸਮੇਂ 'ਤੇ ਆਵਾਂਗੇ ਤੇ ਰੱਬਾ ਸਾਡੇ 'ਤੇ ਇੰਨੀ ਕੁ ਮਿਹਰ ਕਰ ਦੇਈਂ ਕਿ ਅਸੀਂ ਆਪਣੇ ਪੈਰਾਂ 'ਤੇ ਕਮਾਉਂਦੇ ਕਮਾਉਂਦੇ ਹੀ ਜਾਈਏ, ਹੱਥਾਂ ਨਾਲ ਪੈਰਾਂ ਨਾਲ ਕਮਾਉਂਦੇ ਜਾਈਏ ਤੇ ਫਿਰ ਸੌਖਾ। ਇਹ ਵੀ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਜਿਹੜਾ ਐਂਡਲਾ ਸਮਾਂ ਵਾ, ਅਖੀਰਲੇ ਸਵਾਸੇ ਆ, ਉਹ ਸਾਡੇ ਸੌਖੇ ਹੀ ਨਿਕਲ ਜਾਣ। ਰੱਬ ਰੱਬ ਕਰਦੇ ਮਹਾਰਾਜ ਜਾਈਏ, ਹੱਥ ਪੈਰ ਚੱਲਦੇ ਹੋਣ, ਕਿਸੇ ਦੇ ਮੁਹਤਾਜ ਨਾ ਕਰਿਓ। ਕਿਉਂਕਿ ਜਦੋਂ ਕਿਸੇ ਦੇ ਮੁਹਤਾਜ ਹੋ ਜਾਂਦਾ, ਕਈ ਬਹੁਤ ਚੰਗੀਆਂ ਨਹੁੰਆਂ ਨੇ ਜਿਹੜੀਆਂ ਖਾਲਸਾ ਜੀ ਸੱਸ ਤੇ ਸਹੁਰੇ ਦੀ ਸੇਵਾ ਕਰਦੀਆਂ, ਕਈ ਬਹੁਤ ਨੇਕ ਪੁੱਤ ਨੇ ਜਿਹੜੇ ਸੱਸ ਆਪਣੇ ਮਾਂ ਪਿਓ ਦੀ ਸੇਵਾ ਕਰਦੇ, ਤੇ ਕਈ ਬਹੁਤ ਨੇਕ ਧੀਆਂ ਨੇ ਜਿਹੜੀਆਂ ਆਪਣੇ ਮਾਂ ਪਿਓ ਦੀਆਂ ਖਾਲਸਾ ਜੀ ਸੇਵਾਵਾਂ ਕਰਦੀਆਂ। ਤੇ ਪਰ ਉਹਦੇ ਨਾਲ ਇਹ ਵੀ ਹੈ, ਕਈ ਏਡੇ ਨਲਾਇਕ ਬੰਦੇ ਨੇ ਜਿਨ੍ਹਾਂ ਨੇ ਜਦੋਂ ਮਾਂ ਪਿਓ ਮੰਜੇ 'ਤੇ ਪੈ ਗਿਆ ਤੇ ਛੱਡ ਕੇ ਮੁੱਖ ਮੋੜ ਲਿਆ। ਇਹੋ ਜਿਹੀਆਂ ਨਿਕੰਮੀਆਂ ਨਹੁੰਆਂ ਵੀ ਨੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕੋਈ ਕਲਾ ਵਰਤਾਉਣ, ਕੋਈ ਮਿਹਰ ਕਰਨ ਤੇ ਫੇਰ ਹੀ ਭਲਾ ਹੈ, ਤੇ ਨਹੀਂ ਤੇ ਖਾਲਸਾ ਜੀ ਸੰਸਾਰ ਦੀ ਬਹੁਤ ਬੁਰੀ ਦੁਰਦਸ਼ਾ ਹੋਈ ਪਈ ਹੈ। ਤੇ ਮਹਾਰਾਜ ਦੇ ਨਾਮ ਤੋਂ ਬਿਨਾਂ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਸੁੱਖ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਨਾਮ ਵਿੱਚ ਹੀ ਹੈ, ਤੇ ਗੁਰੂ ਕਾ ਨਾਮ ਹੀ ਖੁਸ਼ੀਆਂ ਦੇ ਸਕਦਾ, ਗੁਰੂ ਕਾ ਨਾਮ ਹੀ ਸਾਨੂੰ ਉਦਮ ਦੇ ਸਕਦਾ, ਬਲ ਦੇ ਸਕਦਾ, ਤੇ ਗੁਰੂ ਦੇ ਨਾਮ ਦੇ ਨਾਲ ਹੀ ਖਾਲਸਾ ਜੀ ਜਿਹੜਾ ਸੁਖਾਲਾ ਜੀਵਨ ਹੈ ਬਤੀਤ ਕੀਤਾ ਜਾ ਸਕਦਾ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ, ਦਿੱਲੀ ਤੋਂ ਨੇ।
ਤੇ ਮਹਾਰਾਜ ਨੇ ਬੜੀ ਇਹਨਾਂ ਤੇ ਕਿਰਪਾ ਕੀਤੀ। ਤੇ ਖਾਲਸਾ ਜੀ, ਇਹ ਵੀਰ ਸੁਣਾਉਂਦਾ ਹੈ ਕਿ 2016 ਜਾਂ 17 ਦੇ ਲਾਗੇ ਛਾਗੇ ਦੀ ਇਹ ਗੱਲ ਹੈ ਕਿ ਮੈਂ ਕਾਲਜ ਜਾਂਦਾ ਹੁੰਦਾ ਸੀ, ਸਾਡਾ ਸੁਭਾਅ ਇਹੋ ਜਿਹਾ ਸੀ, ਅਸੀਂ ਹਰ ਕਿਸੇ ਨਾਲ ਪੰਗਾ ਲੈ ਲੈਂਦੇ ਸਾਂ। ਤੇ ਜਦੋਂ ਪੰਗਾ ਲੈ ਲੈਂਦੇ ਸਾਂ, ਫਿਰ ਉਹੋ ਜਿਹੀ ਬਿਰਤੀ ਖਾਲਸਾ ਜੀ, ਖੂਨ ਉਹੋ ਦਾ ਹੁੰਦਾ ਸੀ, ਉਹਦੀ ਬਿਰਤੀ ਇਹੋ ਜਿਹੀ ਹੋ ਜਾਂਦੀ ਸੀ। ਤੇ ਤਾਂ ਕਰਕੇ ਫਿਰ ਜਿਹੜਾ ਉਹ ਪਹਿਰਾ ਇੱਦਾਂ ਦਾ ਚੱਲਦਾ। ਤੇ ਉਹ ਵੀਰ ਸੁਣਾਉਂਦਾ ਕਿ ਅਸੀਂ ਨਾ ਮਹਾਰਾਜ ਦੀ ਕਿਰਪਾ ਸਦਕਾ, ਚਲੋ ਜਿੱਦਾਂ ਖੂਨ ਗਰਮ ਹੋਵੇ ਤੇ ਉਹੋ ਜਿਹੀ ਬਿਰਤੀ ਹੋ ਜਾਂਦੀ। ਕਹਿੰਦੇ ਕਿਸੇ ਨੇ ਨਾ ਰਾਹ 'ਚ ਟੂਣਾ ਕੀਤਾ ਸੀ, ਰਸਤੇ ਵਿੱਚ ਟੂਣਾ ਕੀਤਾ, ਉੱਥੇ ਨਾ ਮੀਟ ਵੀ ਪਿਆ ਸੀਗਾ ਤੇ ਲੱਡੂ ਵੀ ਪਏ, ਸ਼ਰਾਬ ਵੀ ਪਈ, ਕਈ ਕੁਝ ਰੱਖਿਆ। ਲੋਕ ਟੂਣਾ ਕਰਦੇ ਆ ਖਾਲਸਾ ਜੀ ਇਹੋ ਜਿਹਾ। ਤੇ ਉਹ ਨਾ ਜਦੋਂ ਇਹ ਚੀਜ਼ਾਂ ਪਈਆਂ ਤੇ ਕਹਿੰਦਾ ਅਸੀਂ ਨਾ ਬਿਰਤੀ ਉਹੋ ਜਿਹੀ ਹੋਣ ਕਰਕੇ ਤੇ ਅਸੀਂ ਆਖਿਆ ਕੱਖ ਨਹੀਂ ਹੁੰਦਾ, ਟੂਣਾ ਟਾਣਾ ਖਾਈਏਗਾ। ਅਸੀਂ ਲੱਡੂ ਵੀ ਖਾ ਲਏ ਤੇ ਉਹ ਤੋਂ ਬਾਅਦ ਜਿਹੜਾ ਉਹ ਮੀਟ ਪਿਆ ਸੀ ਬਣਾ ਕੇ ਅਗਲੇ ਨੇ ਰੱਖਿਆ ਪੂਰਾ ਕਿ ਜਿੱਦਾਂ ਤਾਜ਼ਾ ਹੀ ਕੋਈ ਰੱਖ ਕੇ ਗਿਆ ਸੀ, ਕਹਿੰਦਾ ਗਰਮ ਹੀ ਸੀਗਾ, ਉਹ ਵੀ ਛਕਿਆ ਤੇ ਦਾਰੂ ਵੀ ਅਸੀਂ ਪੀ ਲਈ ਚੁੱਕ। ਤੇ ਖਾਲਸਾ ਜੀ, ਇੱਥੇ ਇੱਕ ਗੱਲ ਦੱਸ ਦੇਵਾਂ, ਇਹ ਟੂਣੇ ਟਮਾਣੇ ਜਿਹੜਾ ਗੁਰੂ ਕੀ ਬਾਣੀ ਪੜ੍ਹਦਾ, ਸਤਿਗੁਰਾਂ ਦੀ ਬਾਣੀ ਪੜ੍ਹਦਾ ਤੇ ਸ਼ਸਤਰਧਾਰੀ ਆ, ਖਾਸ ਕਰਕੇ ਸ਼ਸਤਰਧਾਰੀ, ਗੁਰੂ ਕਾ ਪਿਆਰਾ ਹੈ, ਅੰਮ੍ਰਿਤਧਾਰੀ ਹੈ, ਸ਼ਸਤਰਧਾਰੀ ਹੈ, ਬਾਣੀ ਪੜ੍ਹਨ ਵਾਲਾ, ਉਹ ਖਾਲਸਾ ਜੀ ਟੂਣਾ ਉਹਦੇ ਉੱਤੇ ਚੱਲਦਾ ਹੀ ਨਹੀਂ ਗਾ। ਬਲ ਹੀ ਹੈ ਨਹੀਂ ਇੰਨਾ ਟੂਣੇ ਦਾ, ਕਿਸੇ ਮਾੜੀ ਚੀਜ਼ ਦਾ ਕਿ ਉਹ ਸ਼ਸਤਰਧਾਰੀ ਸਿੰਘ ਨੂੰ ਕੁਝ ਕਹਿ ਜਾਵੇ। ਇਸ ਕਰਕੇ ਇਹ ਸ਼ਸਤਰਧਾਰੀ ਹੋਣਾ ਬੜਾ ਔਖਾ। ਸੰਸਾਰ ਤੇ ਗੱਲਾਂ ਕਰਦਾ, ਕੋਈ ਕਹਿੰਦਾ ਸ਼ਸਤਰ ਸਾਡੇ ਪੀਰ ਨਹੀਂ ਗੇ, ਕੋਈ ਕਹਿੰਦਾ ਸ਼ਸਤਰ ਸਾਡੇ ਤੇ ਹੈ ਹੀ ਨਹੀਂ ਗੇ, ਐਵੇਂ ਸ਼ਸਤਰਾਂ ਦੀ ਪੂਜਾ ਕਰੀ ਜਾਂਦੇ। ਕਲਗੀਧਰ ਮਹਾਰਾਜ ਜੀ ਬਹੁਤ ਉੱਚ ਕੋਟੀ ਦੇ ਸਿਆਣੇ ਸਨ, ਉਹਨਾਂ ਨੇ ਐਵੇਂ ਸ਼ਸਤਰਾਂ ਦੀ ਪੂਜਾ ਨਹੀਂ ਕਰਾਈ। ਖਾਲਸਾ ਜੀ ਸ਼ਸਤਰਾਂ ਨੂੰ ਆਪਣੇ ਸਰੂਪ ਤੋਂ ਉੱਚਾ ਰੱਖਦੇ ਸੀ ਸਤਿਗੁਰੂ। ਉਹਨਾਂ ਸ਼ਸਤਰਾਂ ਦੀ ਬਦੌਲਤ ਹੀ ਸਾਨੂੰ ਸਿੱਖੀ ਮਿਲੀ ਹੈ, ਉਹਨਾਂ ਸ਼ਸਤਰਾਂ ਦੀ ਬਦੌਲਤ ਹੀ ਸਾਨੂੰ ਰਾਜ ਮਿਲਿਆ, ਉਹਨਾਂ ਸ਼ਸਤਰਾਂ ਦੇ ਕਰਕੇ ਹੀ ਸਾਨੂੰ ਸਭ ਕੁਝ ਮਿਲਿਆ। ਤੇ ਫਿਰ ਉਹ ਸ਼ਸਤਰ ਕਿਵੇਂ ਛੱਡ ਦਈਏ? ਜਿਹੜੇ ਕਹਿੰਦੇ ਆ ਕਿ ਸ਼ਸਤਰਾਂ ਦੀ ਪੂਜਾ ਨਾ ਕਰੋ ਤੇ ਆਹ ਕਰੋ, ਬੇਵਕੂਫ ਲੋਕ ਨੇ। ਜਿਹੜਾ ਅੰਮ੍ਰਿਤਧਾਰੀ ਗੁਰੂ ਕਾ ਪਿਆਰਾ ਸਿੱਖ ਹੈ, ਉਹਦੇ ਉੱਤੇ ਖਾਲਸਾ ਜੀ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ, ਤੇ ਜਿਹੜੇ ਕੋਈ ਖੁੱਲ੍ਹੇ ਪਹਿਰੇ ਵਾਲੇ ਆ ਉਹਨਾਂ ਤੇ ਕਰ ਜਾਂਦੀਆਂ। ਤੇ ਨਾ ਹੂੜਮੱਤੀ ਦੇ ਵਿੱਚ ਖਾਲਸਾ ਜੀ ਉਹ ਟੂਣਾ ਕਰ ਲਿਆ ਤੇ ਉਹ ਜਿਹੜੇ ਦੂਜੇ ਮੁੰਡੇ ਸੀ ਦੋ, ਤੇ ਉਹ ਸੁਣਾਉਂਦਾ ਹੈ ਖਾਲਸਾ ਜੀ, ਵੀਰ ਦੱਸਦਾ ਕਿ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਉਹ ਦੋਵਾਂ ਕੁ ਦਿਨਾਂ ਬਾਅਦ ਮਰ ਗਿਆ। ਕੋਈ ਹਾਰਟ ਅਟੈਕ ਹੋਇਆ, ਕੀ ਹੋਇਆ ਵਾਹਿਗੁਰੂ ਜਾਣੇ, ਉਹ ਮਰ ਗਿਆ। ਤੇ ਜੇ ਤਿੰਨ ਜਾਣੇ ਸਾਂ ਕਹਿੰਦਾ ਅਸੀਂ, ਜਿਹੜਾ ਦੂਜੇ ਨੰਬਰ ਵਾਲਾ ਮੁੰਡਾ ਸੀਗਾ ਉਹਨੂੰ ਬੁੱਲਾ ਪੈ ਗਿਆ, ਉਹਦੀ ਲੱਤ ਤੇ ਬਾਂਹ ਖਲੋ ਗਈ ਤੇ ਮੂੰਹ ਮੁੜ ਗਿਆ, ਜੀਭ ਵਿੰਗੀ ਹੋ ਗਈ, ਉਹ ਨਾ ਬੋਲ ਸਕਦਾ ਸੀ।
ਤੇ ਕਹਿੰਦਾ ਰਿਹਾ ਪਿੱਛੇ ਇਕੱਲਾ ਮੈਂ। ਤੇ ਕਹਿੰਦਾ ਮੈਨੂੰ ਜਦੋਂ ਪਤਾ ਲੱਗਾ ਵੀ ਮੇਰੇ ਯਾਰਾਂ ਨਾਲ ਇੱਦਾਂ ਹੋਈ, ਤੇ ਕਹਿੰਦਾ ਮੈਂ ਮਿਲਣ ਗਿਆ ਉਹਨਾਂ ਨੂੰ। ਜਦੋਂ ਮਿਲ ਕੇ ਵੇਖਿਆ ਦੋਵਾਂ ਨੂੰ ਵੀ ਇੱਕ ਤੇ ਮਰ ਗਿਆ ਸੀ ਵਿਚਾਰਾ, ਉਹਦੇ ਘਰੇ ਤੇ ਮੈਂ ਗਿਆ, ਮੇਰਾ ਬਾਪੂ ਨਾਲ ਗਿਆ, ਤੇ ਜਿਹੜਾ ਦੂਜਾ ਸੀ ਉਹਦੇ ਵੱਲ ਵੇਖ ਕੇ ਵੀ ਤੇ ਉਹ ਮੈਨੂੰ ਇਸ਼ਾਰੇ ਕੋਈ ਕਰਕੇ ਦੱਸਣਾ ਚਾਹੁੰਦਾ ਸੀ, ਪਰ ਮੈਨੂੰ ਸਮਝ ਨਹੀਂ ਆਈ। ਕਹਿੰਦਾ ਜਦੋਂ ਮੈਂ ਉਹਦੇ ਘਰੋਂ ਨਿਕਲਿਆ ਤੇ ਮੈਨੂੰ ਚੇਤਾ ਆਇਆ ਵੀ ਅਸੀਂ ਤੇ ਟੂਣਾ ਖਾਧਾ। ਕਹਿੰਦਾ ਮੇਰੇ ਮਨ ਵਿੱਚ ਆਈ ਵੀ ਇਹਨਾਂ ਨਾਲ ਕਾਰਾ ਹੋ ਗਿਆ, ਮੇਰੇ ਨਾਲ ਕਿਉਂ ਨਹੀਂ ਹੋਇਆ ਕੋਈ, ਵੀ ਮੈਨੂੰ ਰੱਬ ਨੇ ਰੱਖ ਲਿਆ। ਉਹ ਖਾਲਸਾ ਜੀ ਉਹਨਾਂ ਦੇ ਤੇ ਜਿਹੜੀ ਚੀਜ਼ ਸੀਗੀ ਉਹ ਅਸਰ ਕਰ ਗਈ, ਇਹਦੇ ਤੇ ਨਾਲ ਖਲੋ ਗਈ। ਇਹ ਵੀਰ ਕਹਿੰਦਾ ਵੀ ਉਸੇ ਦਿਨ ਰਾਤ ਨੂੰ, ਕਹਿੰਦਾ ਵੀ ਮੈਂ ਰਾਤ ਨੂੰ ਬਾਥਰੂਮ ਕਰਨ ਉੱਠਿਆ ਤੇ ਜਦੋਂ ਮੈਂ ਗਿਆ ਤੇ ਕਹਿੰਦਾ ਮੈਨੂੰ ਐਂ ਮੈਂ ਬੂਹਾ ਢੋਇਆ, ਬੂਹਾ ਢੁਕਿਆ ਨਹੀਂ, ਤੇ ਮੈਂ ਸੋਚਿਆ ਚਲੋ ਕੋਈ ਨਹੀਂ, ਤੇ ਕਹਿੰਦਾ ਮੈਂ ਅੰਦਰ ਚਲਾ ਗਿਆ। ਕਹਿੰਦਾ ਬਾਅਦ ਵਿੱਚ ਬੂਹਾ ਢੁਕਿਆ ਤੇ ਕਹਿੰਦਾ ਮੈਂ ਡਰ ਗਿਆ ਵੀ ਮੈਂ ਤੇ ਇਕੱਲਾ ਤੇ ਇਹ ਕੀ ਬਣਿਆ। ਕਹਿੰਦੇ ਫਿਰ ਨਾ ਉਸੇ ਰਾਤ ਕਹਿੰਦਾ ਮੈਨੂੰ ਅਹਿਸਾਸ ਹੋਣ ਲੱਗ ਪਿਆ ਵੀ ਮੇਰੇ ਨਾਲ ਕੋਈ ਚੀਜ਼ ਆ। ਕਹਿੰਦਾ ਮੈਂ ਸੌਣਾ ਤੇ ਮੇਰਾ ਕੰਬਲ ਹਿੱਲਣਾ, ਜਿਹੜਾ ਖੇਸ ਲੈਣਾ ਉੱਤੇ ਉਹ ਹਿੱਲਣਾ, ਕਈ ਵਾਰੀ ਮੇਰੇ ਤੋਂ ਲੱਥ ਜਾਣਾ, ਮੈਂ ਲੈਣਾ ਤੇ ਉਹਨੇ ਲੱਥ ਜਾਣਾ। ਕਹਿੰਦਾ ਪਹਿਲਾਂ ਮੈਂ ਮਹਿਸੂਸ ਜ਼ਿਆਦਾ ਨਹੀਂ ਕੀਤਾ, ਪਰ ਕਹਿੰਦਾ ਬਾਅਦ ਵਿੱਚ ਮੈਨੂੰ ਲੱਗਾ ਵੀ ਮੇਰੇ ਨਾਲ ਕੋਈ ਸ਼ੈ ਆ। ਕਹਿੰਦਾ ਉਹਨੇ ਮੇਰੇ ਦਿਮਾਗ 'ਤੇ ਅਸਰ ਕਰਨਾ ਸ਼ੁਰੂ ਕਰਤਾ ਤੇ ਮੈਂ ਔਲੀਆਂ ਟਵਲੀਆਂ ਘਰ ਦੇ ਮੈਨੂੰ ਫੜਨ, ਮੈਂ ਔਲੀਆਂ ਟਵਲੀਆਂ ਮਾਰਾਂ, ਕਦੇ ਕੁਝ ਕਦੇ ਕੁਛ, ਤੇ ਬਹੁਤ ਕਹਿੰਦਾ ਮੇਰਾ ਬੁਰੀ ਹਾਲਤ ਹੋ ਗਈ। ਕਹਿੰਦਾ ਵੀ ਮੈਂ ਨਾ ਇੱਕ ਦਿਨ ਦੂਜੇ ਦਿਨ ਹੀ ਇਹ ਚੱਕਰ ਹੋਇਆ ਤੇ ਉੱਦਣ ਹੀ ਸ਼ਾਮੀ ਮੈਂ ਆਪਣੇ ਬਾਪੂ ਨੂੰ ਦੱਸਿਆ ਵੀ ਮੈਂ ਇੱਦਾਂ ਇੱਦਾਂ ਅਸੀਂ ਟੂਣਾ ਖਾ ਲਿਆ ਸੀ ਇੱਕ, ਤੇ ਉਹ ਮੁੰਡਿਆਂ ਨਾਲ ਇੱਦਾਂ ਹੋ ਗਈ ਆ ਤੇ ਮੇਰੇ ਨਾਲ ਵੀ ਤਾਂ ਹੋਣ ਡਈ ਆ। ਤੇ ਇੰਨੀ ਗੱਲ ਦੱਸ ਕੇ ਤੇ ਖਾਲਸਾ ਜੀ ਫੇਰ ਉਹ ਚੀਜ਼ ਜਿਹੜੀ ਪ੍ਰਵੇਸ਼ ਕਰ ਗਈ ਉਹਦੇ ਵਿੱਚ ਤੇ ਬੜਾ ਉਹਨੂੰ ਤੰਗ ਕੀਤਾ। ਉਹ ਤੋਂ ਬਾਅਦ ਮਹਾਰਾਜ ਦੀ ਕਲਾ ਵਰਤੀ, ਬਾਪੂ ਸਿਆਣਾ ਸੀ ਉਹਦਾ, ਤੇ ਉਹਨੇ ਉਹਦਾ ਇੱਕ ਮਿੱਤਰ ਸੀ ਖਾਲਸਾ ਜੀ, ਵੈਦਿਕ ਜਾਣਦਾ ਸੀ ਉਹ, ਤੇ ਉਹ ਆ ਵੀ ਦੂਜੀ ਚੀਜ਼ ਵੀ ਵੇਖ ਲੈਂਦਾ। ਉਹਦੇ ਕੋਲ ਲੈ ਕੇ ਗਏ ਤੇ ਉਹਨੇ ਦੱਸਿਆ ਵੀ ਇਹਦੇ ਨਾਲ ਕੋਈ ਪ੍ਰੇਤ ਆ ਵੀ ਜਿਹੜਾ ਇਹਦੇ ਪਿੱਛੇ ਲੱਗ ਗਿਆ, ਉਹ ਕਿਸੇ ਨੇ ਆਪਣੇ ਘਰੋਂ ਕੱਢਣ ਵਾਸਤੇ ਉਹ ਟੂਣਾ ਕੀਤਾ ਸੀ ਤੇ ਇਹਨਾਂ ਨੇ ਖਾ ਲਿਆ ਮੂਰਖਾਂ ਨੇ ਤੇ ਇਹਨਾਂ ਵੱਲ ਆ ਗਿਆ, ਤੇ ਇਹ ਬੜਾ ਮਾੜਾ ਵਾ ਵੀ ਇਹਦਾ ਕੋਈ ਉਪਾਅ ਕਰੀਏ। ਉਹਨਾਂ ਕਈ ਕੁਝ ਕੀਤਾ ਖਾਲਸਾ ਜੀ, ਘਰ ਵਿੱਚ ਨਿੰਬੂ ਕੱਟ ਕੁੱਟ ਕੇ ਰੱਖੇ ਵੀ ਕਾਲੇ ਹੋਣਗੇ, ਵੇਖਾਂਗੇ ਹੈਗਾ ਕਿ ਨਹੀਂ ਹੈਗਾ। ਬਹੁਤ ਕੁਝ ਵੀਰ ਕਹਿੰਦਾ ਵੀ ਉਹਨਾਂ ਨੇ ਕੀਤਾ, ਆਪਣੀ ਵਾਹ ਲਾਈ ਪੂਰੀ, ਪਰ ਮੇਰੇ 'ਤੇ ਕਹਿੰਦਾ ਪ੍ਰਭਾਵ ਦਿਨੋਂ ਦਿਨ ਵਧਣ ਲੱਗ ਪਿਆ। ਤੇ ਮੈਂ ਕਹਿੰਦਾ ਵੀ ਇੰਨਾ ਕੁ ਜ਼ਿਆਦਾ ਖੇਡਣ ਲੱਗ ਪਿਆ ਵੀ ਮੈਂ ਘਰ ਦੇ ਵਿਹੜੇ ਦੀ ਮਿੱਟੀ ਪੁੱਟ ਦਿੰਦਾ ਹਾਂ ਹੱਥਾਂ ਨਾਲ ਹੀ। ਤੇ ਇੱਦਾਂ ਕਹਿੰਦਾ ਵੀ ਬਹੁਤ ਬੁਰਾ ਹਾਲ ਸੀ ਮੇਰਾ, ਇਹ ਬਣਿਆ ਮੇਰਾ ਵੀ ਮੈਂ ਕਹਿੰਦਾ ਵੀ ਮਾਰ ਮਾਰ ਕੇ, ਜਿੱਦਾਂ ਹੁਣ ਖਾਲਸਾ ਜੀ ਪਤਾ ਹੀ ਆ ਆਪਾਂ ਨੂੰ ਘਰਾਂ ਸਾਰੇ ਪੱਕ ਵਾ, ਮਾਰ ਮਾਰ ਕੇ ਕਹਿੰਦਾ ਸਿਰ, ਹੱਥ, ਕੰਧਾਂ 'ਚ, ਥੱਲੇ ਇੱਟਾਂ 'ਚ, ਜਿੱਥੇ ਫਰਸ਼ ਪਈ ਪੱਟ ਤੀ ਕਹਿੰਦਾ ਮੇਰੇ ਹੱਥਾਂ ਉਂਗਲਾਂ 'ਚੋਂ ਖੂਨ, ਕਹਿੰਦਾ ਮੈਨੂੰ ਕੁਛ ਨਹੀਂ ਪਤਾ। ਇੰਨਾ ਕਿਸੇ ਉਹਨੇ ਜ਼ੋਰ ਪਾਇਆ ਪੂਰਾ ਚੀਜ਼ ਨੇ ਕਿ। ਉਹ ਤੋਂ ਬਾਅਦ ਫਿਰ ਖਾਲਸਾ ਜੀ ਉਹ ਵੀਰ ਸੁਣਾਉਂਦਾ ਕਿ ਸਤਿਗੁਰਾਂ ਨੇ ਜਿੱਦਾਂ ਬਾਉੜੀ ਕਰਨੀ ਹੁੰਦੀ ਆ, ਮੇਰੀ ਜਿਹੜੀ ਮਾਤਾ ਨਾ ਉਹ ਬੜੀ ਬਾਣੀ ਪੜ੍ਹਦੀ ਆ, ਉਹ ਬੜੀ ਗੁਰੂ ਮਹਾਰਾਜ ਦੀ ਕਿਰਪਾ ਵਾਲੀ ਆ ਤੇ ਉਹ ਲੁਧਿਆਣੇ ਦੀ ਆ ਤੇ ਬਾਣੀ ਪੜ੍ਹਦੀ। ਤੇ ਉਹਨੇ ਮੈਨੂੰ ਆਖਿਆ, ਉਹਨੂੰ ਕਿਸੇ ਨੇ ਆਖਿਆ, ਕਿਸੇ ਨਾਲ ਉਹਨੇ ਗੱਲ ਕੀਤੀ ਰਿਸ਼ਤੇਦਾਰੀ 'ਚ, ਵਾਹਿਗੁਰੂ ਜਾਣੇ ਵੀ ਸਾਡੇ ਘਰੇ ਤੇ ਆਹ ਪੰਗਾ ਪੈ ਗਿਆ।
ਤੇ ਉਹਨੇ ਜਦੋਂ ਗੱਲ ਕੀਤੀ ਤੇ ਉਹ ਕਹਿੰਦੇ ਵੀ ਇਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੈ ਜਾਓ, ਇਸ਼ਨਾਨ ਕਰਾਓ ਇਹਨੂੰ ਤੇ ਸ਼ਹੀਦਾਂ ਸਾਹਿਬ ਇਹਨੂੰ ਲੈ ਕੇ ਜਾਓ ਉੱਥੇ ਚੁਪਹਿਰਿਆਂ ਦੇ ਵਿੱਚ। ਤੇ ਖਾਲਸਾ ਜੀ ਉਦੋਂ ਉਹ ਜਿਹੜੀ ਜਿਹਨੇ ਦੱਸਿਆ ਸੀ ਉਹ ਮਾਤਾ 2003 ਦੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਾਣੀ ਪੜ੍ਹਨ ਜਾਂਦੀ ਸੀ ਹਰ ਐਤਵਾਰ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਦੋਂ ਇਹ ਕਹਿੰਦੇ ਉੱਥੇ ਦਰਬਾਰ ਸਾਹਿਬ ਖੜਿਆ, ਚੰਗਾ ਭਲਾ ਗਿਆ ਰਾਹ 'ਚ ਜਾ ਕੇ, ਇਹ ਚੀਜ਼ਾਂ ਖਾਲਸਾ ਜੀ ਜਾਂਦੀਆਂ ਨਹੀਂ, ਇਹ ਗੁਰੂ ਘਰ ਤੋਂ ਬਹੁਤ ਡਰਦੀਆਂ ਜਾਂਦੀਆਂ ਨਹੀਂ। ਤੇ ਫਿਰ ਵੀ ਇਹਨੂੰ ਧੱਕੇ ਨਾਲ ਜਦੋਂ ਖੜਿਆ, ਇਸ਼ਨਾਨ ਕਰਾਇਆ ਤੇ ਇਹਨੂੰ ਕੋਈ ਸੁਰਤ ਆਈ। ਤੇ ਉਹ ਤੋਂ ਬਾਅਦ ਸ਼ਹੀਦਾਂ ਸਾਹਿਬ ਨਹੀਂ ਸੀ ਜਾਂਦਾ, ਉੱਥੇ ਖੜਿਆ ਸੰਗਤੀ ਰੂਪ ਵਿੱਚ ਬਿਠਾ ਕੇ ਤੇ ਬਾਣੀ ਜਿਹੜੀ ਆ ਉਹ ਕਹਿੰਦੀ ਵੀ 2 ਐਤਵਾਰ ਇਹਨੇ ਮੈਨੂੰ ਇੰਨਾ ਤੰਗ ਕੀਤਾ। ਮਾਤਾ ਦੱਸਦੀ ਵੀ ਇਹ ਵੀਰ ਦੱਸਦਾ ਕਿ ਮਾਤਾ ਮੇਰੀ ਨੇ ਮੈਨੂੰ ਦੱਸਿਆ ਵੀ ਤੂੰ ਮੈਨੂੰ ਬਹੁਤ ਤੰਗ ਕੀਤਾ। ਕਹਿੰਦਾ ਮੈਨੂੰ ਤਾਂ ਸੁਰਤ ਹੀ ਨਹੀਂ ਮੈਂ ਕੀ ਕੁਝ ਕੀਤਾ। ਤੇ ਮਾਤਾ ਕਹਿੰਦਾ ਮੈਨੂੰ ਦੱਸਦੀ ਆ ਕਿ ਮੈਂ ਬਹੁਤ ਜ਼ਿਆਦਾ ਜਿਹੜਾ ਤੈਨੂੰ ਬੜੀ ਮੁਸ਼ਕਲ ਨਾਲ ਫੜਿਆ, ਬੜੀ ਮੁਸ਼ਕਲ ਨਾਲ ਤੈਨੂੰ ਪੁੱਤ ਲੈ ਕੇ ਜਾਂਦੀ ਰਹੀ ਹਾਂ। ਤੇ ਫਿਰ ਖਾਲਸਾ ਜੀ ਐਵੇਂ ਸਤਿਗੁਰਾਂ ਦੀ ਕਿਰਪਾ ਵਰਤੀ। ਮਾਤਾ ਕਹਿੰਦੀ 2 ਐਤਵਾਰ ਇਹ ਬਹੁਤ ਤੰਗ ਰਿਹਾ ਤੇ ਤੀਜੇ ਐਤਵਾਰ ਮੈਂ ਜੋਤ ਦਾ ਘਿਓ ਲੈ ਆਈ ਹਾਂ ਤੇ ਇਹਦੇ ਮੱਥੇ 'ਤੇ ਲਾ ਦਿੰਦੀ ਸਾਂ ਜਦੋਂ ਇਹ ਕਮਲ ਕੁੱਟਣ ਲੱਗਦਾ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਦੋਂ ਇਹ ਕਰਨ ਲੱਗਦਾ ਸੀ ਉਦੋਂ ਉਸੇ ਵੇਲੇ ਠੀਕ ਹੋ ਜਾਂਦਾ ਹੈ ਜਦੋਂ ਜੋਤ ਦਾ ਘਿਓ ਲਾਉਂਦੀ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ ਹੌਲੀ ਹੌਲੀ ਖਾਲਸਾ ਜੀ 5 7 8 10 ਦਿਨ ਐਤਵਾਰ ਮੈਂ ਗਈ। ਮੇਰਾ ਪੁੱਤ ਕਹਿੰਦਾ, ਭਾਈ ਸਾਹਿਬ ਕਹਿੰਦੇ ਮੇਰੀ ਮਾਤਾ ਨੇ ਮੈਨੂੰ ਇਹ ਸਾਰੀ ਜਿਹੜੀ ਸਟੋਰੀ ਮੈਨੂੰ ਭਾਈ ਸਾਹਿਬ ਇਹਦੇ ਵਿੱਚ ਕੁਛ ਗੱਲਾਂ ਪਤਾ ਹੀ ਨਹੀਂ ਆ ਮੇਰੇ ਨਾਲ ਹੋਈਆਂ, ਇਹ ਮੇਰੀ ਮਾਤਾ ਨੇ ਮੈਨੂੰ ਦੱਸੀਆਂ ਵੀ ਤੂੰ ਆਹ ਕੁਝ ਕੀਤਾ ਉਦੋਂ। ਤੇ ਫਿਰ ਖਾਲਸਾ ਜੀ ਉਹ ਮਾਤਾ ਵਿਚਾਰੀ ਉਦਮ ਕਰਕੇ ਇਹਨੂੰ ਲੈ ਕੇ ਜਾਂਦੀ ਰਹੀ ਵੀਰ ਨੂੰ। ਵੀਰ ਨੇ ਦੱਸਿਆ ਵੀ ਮੈਨੂੰ ਬਹੁਤ ਤੰਗੀ ਨਾਲ ਮਾਤਾ ਮੇਰੀ ਨੇ ਖੜਿਆ, 10 ਕੁ ਐਤਵਾਰ ਖੜਿਆ, ਉਹ ਤੋਂ ਬਾਅਦ ਮੇਰੇ ਪਿੱਛੋਂ ਬਲਾ ਲੱਥ ਗਈ। ਤੇ ਕਹਿੰਦਾ ਫਿਰ ਮੈਂ ਆਪ ਹੀ ਐਤਵਾਰ ਮੇਰਾ ਜੀਅ ਕਰਨ ਲੱਗ ਪਿਆ ਵੀ ਮੈਂ ਉੱਥੇ ਜਾਵਾਂ। ਕਹਿੰਦਾ ਫਿਰ ਮੈਨੂੰ ਹੋ ਗਿਆ ਵੀ ਮੇਰੇ 'ਤੇ ਕਿਸੇ ਦਾ ਪ੍ਰਭਾਵ ਆ, ਮੈਨੂੰ ਪਤਾ ਲੱਗ ਗਿਆ ਵੀ ਮੈਨੂੰ ਆ ਫਲਾਣੀ ਚੀਜ਼ ਨੇ ਘੇਰਿਆ ਤੇ ਮੈਂ ਜਾਣਾ। ਕਹਿੰਦਾ ਫਿਰ ਮੈਂ ਉਦੋਂ ਤੋਂ ਬਾਅਦ ਛੱਡਿਆ ਨਹੀਂ ਜਾਣਾ, ਕਰੋਨਾ ਦੇ ਵਿੱਚ ਛੱਡਿਆ ਸੀ, ਕਹਿੰਦਾ ਉਹ ਤੋਂ ਬਾਅਦ ਕਦੇ ਨਹੀਂ ਛੱਡਿਆ। ਤੇ ਇੱਕ ਦਿਨ ਖਾਲਸਾ ਜੀ ਚੁਪਹਿਰਾ ਪੜ੍ਹਦਿਆਂ ਪੜ੍ਹਦਿਆਂ ਇਹਨੂੰ ਹੋਣ ਲੱਗਾ ਸੀ ਕੋਈ, ਤੇ ਮਾਤਾ ਨੇ ਨਾ ਜੋਤ ਦਾ ਘਿਓ ਕੋਲ ਹੀ ਰੱਖਿਆ। ਉਹ ਜਦੋਂ ਇਹਨੂੰ ਹੋਣ ਲੱਗਦਾ ਸੀ ਕੋਈ ਜੋਤ ਦਾ ਘਿਓ ਮੱਥੇ 'ਤੇ ਲਾ ਦਿੰਦੀ ਸੀ ਤੇ ਫਰਕ ਪੈ ਜਾਂਦਾ ਸੀ। ਐਡੀ ਕਿਰਪਾ ਸ਼ਹੀਦਾਂ ਦੇ ਸਥਾਨ 'ਤੇ। ਤੇ ਲੋਕ ਖਾਲਸਾ ਜੀ ਗੱਲਾਂ ਕਰਦੇ ਆ ਵੀ ਆਹ ਹੋ ਗਿਆ, ਇਹ ਪਖੰਡ ਸ਼ੁਰੂ ਕਰ ਲਿਆ, ਆਹ ਕਰ ਲਿਆ, ਉਹ ਕਰ ਲਿਆ। ਗੁਰੂ ਕੀ ਬਾਣੀ, ਗੁਰੂ ਕਾ ਦਰ ਬਹੁਤ ਵੱਡੇ ਉੱਚੇ ਸੁੱਚੇ ਦਰ ਹਨ, ਇਹਨਾਂ ਵਰਗਾ ਕੋਈ ਨਾ ਉੱਚਾ ਦਰ ਹੈ ਨਾ ਸੁੱਚਾ ਦਰ ਹੈ। ਐਵੇਂ ਵੀਰ ਕਹਿੰਦਾ ਵੀ ਮੇਰੇ ਚੁਪਹਿਰਿਆਂ ਨੇ ਮਾਤਾ ਮੈਨੂੰ ਖੜਦੀ ਰਹੀ ਐਤਵਾਰ ਦੇ ਐਤਵਾਰ, ਤੇ ਫਿਰ ਮੇਰੇ ਮਗਰੋਂ ਆਪੇ ਹੀ ਬਲਾ ਲੈ ਗਈ, ਨਹੀਂ ਤੇ ਨਾਲ ਤੁਰੀ ਫਿਰਦੀ। ਤੇ ਵੇਖੋ ਖਾਲਸਾ ਜੀ ਗੁਰੂ ਸਾਹਿਬ ਦੀ ਹੋਰ ਵੀ ਬੜੇ ਬਚਨ ਉਹਨਾਂ ਨੇ ਸੁਣਾਏ। ਉਹ ਬਚਨ ਖਾਲਸਾ ਜੀ ਮਤਲਬ ਹੈ ਭਿਆਨਕ ਜੇ, ਕੋਈ ਫਾਇਦਾ ਨਹੀਂ ਸੁਣਨ ਦਾ। ਤੇ ਉਹ ਉਹਦੇ ਵਿੱਚ ਵੇਖ ਕੇ ਫਿਰ ਬਿਰਤੀ ਜਿਹੜੀ ਉਹ ਡਰਦੀ ਆ, ਕਈਆਂ ਨਾਲ ਬਹੁਤ ਮਾੜਾ ਕੁਛ ਕਰਦੇ ਆ। ਤੇ ਇਹ ਚੀਜ਼ਾਂ ਸਤਿਗੁਰਾਂ ਦੇ ਘਰੋਂ ਹੀ ਜਾ ਕੇ ਮੁਕਤ ਹੁੰਦੀਆਂ ਨਿਕਲਦੀਆਂ। ਤੇ ਫਿਰ ਵੀਰ ਕਹਿੰਦਾ ਹੁਣ ਮੈਨੂੰ ਕਿਸੇ ਪ੍ਰਕਾਰ ਕੋਈ ਦਿੱਕਤ ਨਹੀਂ। ਤੇ ਜਦੋਂ ਦਾ ਕਹਿੰਦਾ ਮੈਂ ਸ਼ਹੀਦਾਂ ਸਾਹਿਬ ਆਉਣ ਲੱਗ ਪਿਆ ਦਿੱਲੀਓਂ, ਉਦੋਂ ਦੇ ਮੇਰੇ ਕੰਮ ਕਾਜ ਵੀ ਵਧੀਆ, ਪੜ੍ਹਾਈ ਵੀ ਵਧੀਆ, ਸਭ ਕੁਝ ਕਹਿੰਦਾ ਮੇਰਾ ਵਧੀਆ ਚੱਲਦਾ।
ਬੜੀ ਸਤਿਗੁਰਾਂ ਨੇ ਮੇਰੇ 'ਤੇ ਕਿਰਪਾ ਕੀਤੀ ਆ ਵੀ ਇੰਨੇ ਸਾਲ ਹੋ ਗਏ, 8-9 ਸਾਲ ਹੋ ਗਏ ਆ ਵੀ ਲਗਾਤਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਆਉਣ ਡਏ ਆ। ਤੇ ਬਹੁਤ ਕੁਝ ਬਾਬਾ ਦੀਪ ਸਿੰਘ ਸਾਹਿਬ ਨੇ ਬਖਸ਼ਿਆ। ਉਹਨੇ ਆਪਣੀ ਹੱਡ ਬੀਤੀ ਸੁਣਾਈ ਵੀ ਮੇਰੇ ਨਾਲ ਇੱਦਾਂ ਮਾੜਾ ਪਹਿਰਾ ਹੋ ਗਿਆ। ਤੇ ਫਿਰ ਉਹ ਸਤਿਗੁਰਾਂ ਨੇ ਕਲਾ ਵਰਤਾਈ, ਸ਼ਹੀਦਾਂ ਦੇ ਦਰ ਆਉਣ ਨਾਲ, ਜੋਤ ਦਾ ਘਿਓ ਲਾਉਣ ਨਾਲ ਕਹਿੰਦਾ ਮੈਂ ਠੀਕ ਹੋ ਜਾਂਦਾ ਸਾਂ, ਮੇਰੀ ਮਾਤਾ ਦੱਸਦੀ। ਸੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਇਹ ਹੱਡ ਬੀਤੀ ਸੀ ਖਾਲਸਾ ਜੀ। ਆਪ ਸੰਗਤਾਂ ਦੇ ਚਰਨਾਂ ਵਿੱਚ ਦਾਸ ਮਾਫੀ ਮੰਗਦਾ, ਕੱਲ੍ਹ ਵੀਡੀਓ ਨਹੀਂ ਪਈ। ਅਸੀਂ ਕਿਸੇ ਦੇ ਚੰਡੀ ਦਾ ਜਾਪ ਪੜ੍ਹਨ ਆਏ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਹੀ ਆ ਕੱਲ੍ਹ ਦੇ, ਅੱਜ ਵੀ ਰਾਤ ਇੱਥੇ ਸੀ, ਅੱਜ ਦਿਨੇ ਵੀ ਇੱਥੇ ਆ। ਸੋ ਕੱਲ੍ਹ ਨੂੰ ਭੋਗ ਪੈਣਾ, ਫਿਰ ਆਪਣੇ ਘਰ ਨੂੰ ਪਰਤਣਾ। ਤੇ ਬਾਕੀ ਫੌਜ ਜਿਹੜੀ ਆ ਖਾਲਸਾ ਜੀ, ਦਲ ਜਿਹੜੇ ਆ ਉਹ ਹਜ਼ੂਰ ਸਾਹਿਬ ਨੂੰ ਜਾ ਰਹੇ ਆ ਦੁਸ਼ਹਿਰੇ ਮਹਾਤਮ ਕਰਕੇ, ਤੇ ਉਹਨਾਂ ਦਾ ਪਰਸੋਂ ਨੂੰ ਚਾਲਾ ਪੈਣਾ। ਉਹ ਤੋਂ ਬਾਅਦ ਆਪਾਂ ਫਿਰ ਲਗਾਤਾਰ ਨਿਰੰਤਰ ਵੀਡੀਓ ਆਪਾਂ ਕੋਸ਼ਿਸ਼ ਕਰਾਂਗੇ, ਜੇ ਕੱਲ੍ਹ ਪੈ ਗਈ, ਨਾ ਪਈ ਤੇ ਮਾਫੀ ਚਾਹੁੰਦੇ ਹਾਂ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ। ਜਿਨ੍ਹਾਂ ਦਾ ਰਿਪਲਾਈ ਨਹੀਂ ਹੋਇਆ, ਦਾਸ ਕੋਲੇ ਇੱਥੇ ਖਾਲਸਾ ਜੀ ਇੱਥੇ ਰੇਂਜ ਨਹੀਂ ਆਉਂਦੀ, ਦੂਰ ਜਾ ਕੇ ਅੱਜ ਵੀਡੀਓ ਪਾ ਕੇ ਬਣਾ ਕੇ ਪਾਈ ਆ, ਤੇ ਇੱਥੇ ਰੇਂਜ ਨਹੀਂ ਆਉਂਦੀ ਪਿੰਡ 'ਚ, ਤੇ ਇਸ ਕਰਕੇ ਇੱਥੇ ਰਿਪਲਾਈ ਨਹੀਂ ਹੋਣਾ। ਤੇ ਦਾਸ ਤੁਹਾਨੂੰ ਪਰਸੋਂ ਨੂੰ ਜਾਂ ਕੱਲ੍ਹ ਨੂੰ ਰਿਪਲਾਈ ਕਰੇਗਾ। ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਮਿਹਰਾਂ ਕਰਨ। ਤੇ ਜਦੋਂ ਰੇਂਜ ਕੋਈ ਆਉਂਦੀ ਆ, ਜੇ ਕਈ ਵਾਰ ਆ ਵੀ ਜਾਂਦੀ ਹੈ, ਤੇ ਉਦੋਂ ਦਾਸ ਥੋੜ੍ਹੇ ਬਹੁਤੇ ਫੌਜ ਦਾ, ਸੰਗਤ ਦਾ ਰਿਪਲਾਈ ਕਰੇਗਾ। ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ ਦੇਣ, ਨਾਮਦਾਨ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਸਾਰੇ ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਅਭਿਆਸ ਕਰਿਆ ਕਰੋ। ਇਹੋ ਜਿਹੀਆਂ ਬਦਬਲਾਵਾਂ ਜਿਹੜੀਆਂ ਧਰਤੀ 'ਤੇ ਬਹੁਤ ਨੇ, ਤੇ ਜਦੋਂ ਆਪਾਂ ਬਾਣੀ ਨਹੀਂ ਪੜ੍ਹਦੇ, ਆਪਾਂ ਅੰਦਰੋਂ ਕਮਜ਼ੋਰ ਹੋ ਜਾਂਦੇ ਹਾਂ, ਉਦੋਂ ਸਾਡੇ 'ਤੇ ਇਹਨਾਂ ਦਾ ਪ੍ਰਭਾਵ ਪੈ ਜਾਂਦਾ। ਨਹੀਂ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ, ਜਿਹੜੇ ਬਾਣੀ ਪੜ੍ਹਦੇ, ਨਾਮ ਜਪਦੇ, ਸਤਿਗੁਰਾਂ ਦੀ ਸ਼ਰਨ ਜਾਂਦੇ, ਸੇਵਾ ਕਰਦੇ। ਜਿਹੜੀ ਸੇਵਾ ਹੈ ਨਾ ਭਾਂਡਿਆਂ ਦੀ ਤੇ ਜੋੜਿਆਂ ਦੀ, ਕੱਲ੍ਹ ਦੀ ਵੀਡੀਓ ਵਿੱਚ ਦਾਸ ਵਿਸਥਾਰ ਨਾਲ ਦੱਸੇਗਾ ਇਹਦਾ ਕੀ ਕੀ ਲਾਭ ਹੈ। ਇਹੋ ਜਿਹੀਆਂ ਬਦਬਲਾਵਾਂ ਉਹਨਾਂ ਦੇ ਅੰਦਰ ਵੜਦੀਆਂ ਹੀ ਨਹੀਂ ਜਿਹੜੇ ਜੂਠੇ ਬਰਤਨਾਂ ਦੀ ਤੇ ਜੋੜਿਆਂ ਦੀ ਸੇਵਾ ਕਰਦੇ, ਕਿਉਂਕਿ ਇਹਨਾਂ ਸੇਵਾ ਕਰਨ ਦੇ ਨਾਲ ਨਿਮਰਤਾ ਆਉਂਦੀ। ਮਹਾਰਾਜ ਕਿਰਪਾ ਕਰਨ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।